ਉਗੀ ਮੈਂ ਐਸਪੀ ਗਰੰਟੀ ਕਾਨੂੰਨ ਤਾਂ ਲੈ ਕੇ ਆਵਾਂਗੇ ਦਿਖਾਣੇ ਆ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਆ ਹੋ ਗਿਆ ਕਾਬਲਾ ਸਟਾਰਟ ਇੱਥੋਂ ਹੁਣ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਿੰਨੇ ਆ ਸਿਧਾ ਬਾਬਾ ਜੀ ਅੱਜ ਵਾਲੀ ਮੀਟਿੰਗ 'ਚ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ਧੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ਧੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ ਅਸੇ ਬੇਨਤੀ ਹੈ ਜੀ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅੱਜ ਇਹਦਾ ਸਿੱਧੂਪੁਰ ਯੂਨੀਅਨ ਆਣੀ ਆ ਜਿਹੜਾ 21 ਯੂਨੀਅਨ ਆਈ ਆ ਤੇ ਸਾਡੀ 10000 ਟਰਾਲੀਆਂ ਜਦੋਂ ਹਰਿਆਣੇ ਦੇ ਜੁੜਨੀਆਂ ਤੇ ਹਰਿਆਣਾ ਜੁੜਨਾਂ ਨਾਲ ਦਿੱਲੀ ਦੇ ਤਾਂ ਨਾ ਨਾ ਸੱਚ ਤੂੰ ਆਕੜਾ ਲਾ ਦੇਗੇ ਕੱਲ ਨੂੰ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਛੁੱਟੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿਆ بڑی ਪੀੜੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ ਨਸਲ ਵਾਸਤੇ ਲਾਸਟ ਲੜਾਈ ਸੋਚੀ ਹੈ ਬਹੁਤ ਬਹੁਤ ਟਰਾਲੀਆਂ ਨੇ ਅੱਜ ਤਾਂ ਫਤੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗੀਆਂ ਨੇ ਕਿ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਤਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਾਤੇ ਸਾਡਾ ਮੀਟਿੰਗ ਦਾ ਹੱਲ ਸਾਡਾ ਬਣਦਾ ਹੱਕ ਹੈ ਐਮਪੀ ਗਰੰਟੀ ਕਾਨੂੰਨ ਸਾਰਿਆਂ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਨਿਕਲੋ ਠੀਕ ਹੈ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਉਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟਰ ਨੇ ਗਲਾਮ ਕਰ ਲੈਣੀਆਂ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਟਿਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆ ਆ ਕੋਈ ਲੀਡਰ ਲੋੜ ਤਾਂ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਕੇਡ ਸਾਡਾ ਆਦਾ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਜੇ ਮੀਟਿੰਗ ਦਾ ਹੱਲ ਨਾ ਹੋਇਆ ਨਾ ਆਰਾ ਸੌਦਾ ਪਟ ਗਿਆ ਵੰਗੇ ਮੋਦੀ ਅੰਮਿਤ ਸਾਹਿਬ ਚੈਲੰਜ ਆ ਹੱਕ ਛੱਡਣੇ ਨਹੀਂ ਹੁਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਬੀੜੀਆਂ ਨੂੰ ਐਂਡ ਤੱਕ ਦੇਖਿਓ ਬਾਬਾ ਜੀ ਬੈਂਤੀ ਆ ਕਾਫਲਾ ਦੇਖਿਓ ਕਿੰਨਾ ਵੱਡਾ ਵੀਡੀਓ ਲਾਸਟ ਤੱਕ ਦੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਚਾਂਦਰਾਪਾਪਾ ਨੱਚੂਗੀ ਐਮਐਸਪੀ ਗਰੰਟੀ ਕਾਨੂੰਨ ਦਾ ਲੈ ਕੇ ਆਵਾਂਗੇ ਦਿਖਾਣੇ ਆ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਆ ਹੋ ਗਿਆ ਕਾਫਲਾ ਸਟਾਰਟ ਇੱਥੋਂ ਹੁਣ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਿੰਨੇ ਆ ਸਿੱਧਾ ਬਾਬਾ ਜੀ ਅੱਜ ਵਾਲੀ ਮੀਟਿੰਗ ਤੇ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ਧੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ਧੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ بس ਬੇਨਤੀ ਹੈ ਜੀ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅੱਜ ਦਾ ਸਿੱਧੂ ਬੜੀ ਯੂਨੀਅਨ ਆਣੀ ਆ ਜਿਹੜੀ ਇੱਥੇ ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਜੁੜਨੀ ਹੈ ਤੇ ਹਰਿਆਣਾ ਜੁੜਨ ਨਾਲ ਦਿੱਲੀ ਦੇ ਤਾਂ ਨਾ ਨਾ ਸਾਜੇ ਤੂੰ ਆ ਕਢਾ ਦੇਂਗੇ ਕੱਲ ਨੂੰ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਤੁੱਟੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ ਨਸਲ ਵਾਸਤੇ ਲਾਸਟ ਲੜਾਈ ਸੋਚੀ ਬਹੁਤ ਬਹੁਤ ਟਰਾਲੀਆਂ ਨੇ ਅੱਜ ਤਾਂ ਫਤੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗੀਆਂ ਨੇ ਤੇ ਸਵੇਰੇ ਜਦੋਂ ਜਾਹੋ ਜਲਾਹ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਤਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਰਦੇ ਸਾਡਾ ਮੀਟਿੰਗ ਦਾ ਹੱਲ ਸਾਡਾ ਬਣਦਾ ਹੱਕ ਹੈ ਐਮਐਸਪੀ ਗਰੰਟੀ ਕਾਨੂੰਨ ਸਾਰਿਆਂ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਨਿਕਲੋ ਠੀਕ ਹੈ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟ ਨੇ ਗਲਾਮ ਕਰ ਲੈਣੀਆਂ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਟਿਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆਹ ਮੰਨ ਲੇਗਾ ਜੇ ਮੈਂ ਸਤ ਗੁਰੂ ਮਾ ਪਾਇਆ ਸਤ ਗੁਰੂ ਦਾ ਪਾਛੈਦ ਤੇ ਆਹ ਕੋਈ ਲੀਡਰ ਲੋੜ ਤੇ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਕੇਟ ਸਾਡਾ ਆਦਾ ਪਹੁੰਚੇ ਲੈ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਦੇ ਮੀਟਿੰਗ ਤੇ ਹੱਲ ਨਾ ਹੋਇਆ ਨਾ ਸਾਰਾ ਸੌਦਾ ਪਟ ਗਿਆ ਵੰਗੇ ਮੋਦੀ ਅੰਮੀ ਤਸਾ ਚੈਲੰਜ ਆ ਹੱਕ ਛੱਡਣੇ ਨਹੀਂ ਹੁਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਵੀਡੀਓ ਨੂੰ ਐਂਡ ਤੱਕ ਦੇਖਿਓ ਬਾਬਾ ਜੀ 20 ਆ ਕਾਫਲਾ ਦੇਖਿਓ ਕਿੰਨਾ ਵੱਡਾ ਵੀਡੀਓ ਨੂੰ ਲਾਸਟ ਤੱਕ ਦੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਚੰਦਰਪਾਪਾ ਨੱਚੂਗੇ ਐਮਐਸਪੀ ਗਰੰਟੀ ਕਾਨੂੰਨ ਦਾ ਲੈ ਕੇ ਆਵਾਂਗੇ ਦਿਖਾਣੇ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਹਨ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਆ ਹੋ ਗਿਆ ਕਾਬਲਾ ਸਟਾਰਟ ਇੱਥੋਂ ਹੁਣ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਿੰਨੇ ਆ ਸਿੱਧਾ ਬਾਬਾ ਜੀ ਅੱਜ ਵਾਲੀ ਮੀਟਿੰਗ ਤੇ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ਧੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ਧੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ بس ਬੇਨਤੀ ਆਹੀ ਹੈ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅੱਜ ਇੱਕਾ ਸਿੱਧੂ ਪਰ ਯੂਨੀਅਨ ਆਣੀ ਆ ਜਿਹੜਾ 21 ਯੂਨੀਅਨ ਆਈ ਆ ਤੇ ਸਾਡੇ 10000 ਟਰਾਲੀਆਂ ਜਦੋਂ ਹਰਿਆਣੇ ਦੇ ਜੁੜਨੀਆਂ ਤੇ ਹਰਿਆਣਾ ਜੁੜਨਾਂ ਨਾਲ ਦਿੱਲੀ ਦੇ ਤਾਂ ਨਾ ਨਾ ਸਾਂਜੂ ਤੂੰ ਆਕੜਾ ਦੇਾਂਗੇ ਕੱਲ ਨੂੰ ਬੇਨਤੀ ਆ ਬਾਬਾ ਜੀ ਆਪਣੇ ਹੱਥਾਂ ਪਿੱਛੋਂ ਆ ਝੁੱਤੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਬੜੀ ਪੀੜੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ ਮਸਲ ਵਾਸਤੇ लास्ट ਲੜਾਈ ਸੋਚੀ ਬਹੁਤ ਬਹੁਤ ਟਰਾਲੀਆਂ ਨੇ ਅੱਜ ਤਾਂ ਫਤੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗੀਆਂ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ